ਹਾਂਜੀ ਸੋ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਜੋ ਬਸੰਤ ਪੰਚਮੀ ਦਾ ਤਿਹਾਰ ਚੱਲ ਰਿਹਾ ਹੈ ਉਸ ਨੂੰ ਮੱਧੇਨਜ਼ਰ ਰੱਖਦੇ ਹੋਏ ਅੱਜ ਸਵੇਰ ਤੋਂ ਹੀ ਮਾਨਯੋਗ ਡੀਐਸਪੀ ਸਾਹਿਬ ਬਾਗਾ ਪ੍ਰਾਣਾ ਜੀ ਦੀ ਰਹਿਨਮਾਈ ਹੇਠ ਵੱਖ-ਵੱਖ ਟੀਮਾਂ ਬਣਾ ਕੇ ਜੋ ਚਾਈਨਾ ਡੋਰ ਚੱਲ ਰਹੀ ਹੈ ਬਜ਼ਾਰਾਂ ਦੇ ਵਿੱਚ ਜਾਂ ਕੋਈ ਬੱਚੇ ਉਸ ਦੇ ਨਾਲ ਪਤੰਗ ੜਾਉਂਦੇ ਹਨ ਜਿਸ ਦੇ ਨਾਲ ਕੀ ਜੀਵਨ ਨੂੰ ਕਾਫੀ ਨੁਕਸਾਨ ਹੋ ਸਕਦਾ ਹੈ ਉਸ ਨੂੰ ਰੋਕਣ ਦੇ ਲਈ ਸੀ ਵੱਖ-ਵੱਖ ਟੀਮਾਂ ਬਣਾ ਜਾ ਹੋਈਆਂ ਸਨ ਸੋ ਸਾਨੂੰ ਉਸ ਵੇਲੇ ਭਾਰੀ ਜਿਹੜਾ ਹੰਗਾਰਾ ਮਿਲਿਆ ਜਦੋਂ ਸਾਡੇ ਐਸਸੀ ਸ਼ਰਦੇਵ ਸਿੰਘ ਦੀ ਟੀਮ ਨੇ ਇੱਕ ਸ਼ਖਸ ਜਿਹੜਾ ਕਿ ਦਿਨੇਸ਼ ਗੁਪਤਾ ਸਨੋ ਸ਼ੋਪਕਵਾਰ ਵਾਸੀ ਹੈਗਾ ਜਿਹੜਾ ਹੈਪੋਵਾਲਡ ਰੋਡ ਲੁਧਿਆਣਾ ਦਾ ਰਹਿਣ ਵਾਲਾ ਉਸ ਦੇ ਬੈਗ ਦੇ ਵਿੱਚੋਂ ਪੰਜ ਜਿਹੜੀਆਂ ਚੱਕੜੀਆਂ ਜਿਸ ਨੂੰ ਗੁੱਟੇ ਕਹਿ ਦਿੰਦੇ ਹਨ ਉਹ ਬਰਾਮਦ ਹੋਈਆਂ ਅਸੀਂ ਉਸ ਦੇ ਖਿਲਾਫ ਜਿਹੜਾ ਐਫਆਈਆਰ ਨੰਬਰ 16 223 ਪੀਐਨਐਸ ਅਧੇ 15 5 एनवायरनमेंट प्रोटेक्शन एक्ट ਜਿਹੜਾ 1986 ਉਹ ਦਰਜ ਰਜਿਸਟਰ ਕੀਤਾ ਗਿਆ ਕੇਸ ਅਤੇ ਉਸ ਤੋਂ ਬਾਅਦ ਅਸੀਂ ਇਹਦਾ ਕੱਲ ਨੂੰ ਪੁਲਿਸ ਰਿਮਾਂਡ ਲਵਾਵਾਂਗੇ ਪੁਲਿਸ ਰਿਮਾਂਡ ਤੋਂ ਬਾਅਦ ਹੋਰ 클래ਸੇ ਹੋਣਗੇ ਕਿ ਕਿੱਥੋਂ ਇਹ ਲੈ ਕੇ ਆਉਂਦਾ ਸੀ ਇੱਥੇ ਕਿਸ ਕਿਸ ਥਾਵਾਂ ਤੇ